ਠੰਡਾ ਬੁਰਜ ਸਿੱਖ ਪੰਥ ਵਾਸਤੇ ਐਜੂਕੇਸ਼ਨ ਸੈਂਟਰ ਹੈ ਸਾਡਾ, ਜਿੱਥੇ ਬੈਠੇ ਮਾਂ ਗੁਜਰੀ ਜੀ ਜਿਵੇਂ ਗੁਰੂ ਲਾਲਾਂ ਨੂੰ, ਛੋਟੇ ਲਾਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਹਰ ਰੋਜ਼ ਸਿੱਖਿਆ ਦੇ ਕੇ ਸੂਬੇ ਦੀ ਸਭਾ ਵਿੱਚ ਭੇਜਦੇ ਆ 3 ਦਿਨ ਕਿ ਸਿਦਕ ਕਿਵੇਂ ਨਿਭਣਾ ਹੈ, ਸੱਚ ਤੇ ਪਹਿਰਾ ਕਿਵੇਂ ਦੇਣਾ ਹੈ, ਦੁੱਖਾਂ ਵਿੱਚ ਕਿਵੇਂ ਖਿੜੇ ਰਹਿਣਾ ਹੈ, ਚੜ੍ਹਦੀ ਕਲਾ ਜ਼ਿੰਦਗੀ ਦਾ ਹਿੱਸਾ ਕਿਵੇਂ ਬਣਦੀ ਹੈ। ਸੋ ਅੱਜ ਦਾ ਜਿਹੜਾ ਨੌਜਵਾਨ ਆ, ਉਹਦੇ ਵਾਸਤੇ ਠੰਡੇ ਬੁਰਜ ਤੋਂ ਵੱਡਾ ਆਦਰਸ਼ ਕੋਈ ਨਹੀਂ ਹੋ ਸਕਦਾ, ਜਿਹੜਾ ਅੱਜ ਮਾਯੂਸੀ ਦੇ ਆਲਮ ਵਿੱਚ ਢਹਿੰਦੀ ਕਲਾ 'ਚ ਤੁਰਿਆ ਜਾ ਰਿਹਾ। ਠੰਡੇ ਬੁਰਜ ਦੀ ਯਾਦ ਆਉਂਦਿਆਂ ਸਾਡੀ ਸੁਰਤ ਬਲਵਾਨ ਹੁੰਦੀ ਹੈ, ਆਤਮ ਵਿਸ਼ਵਾਸ ਹੁੰਦਾ ਹੈ।
ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਜੋ ਅਦੁੱਤੀ ਸ਼ਹਾਦਤ ਫਤਿਹਗੜ੍ਹ ਸਾਹਿਬ ਵਿਖੇ ਹੁੰਦੀ ਹੈ। ਇੱਕ ਵਾਰੀ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਠੰਡਾ ਬੁਰਜ ਦੇ। ਇਹ ਉਹ ਠੰਡਾ ਬੁਰਜ ਹੈ ਜਿੱਥੇ ਗੁਰੂ ਦੇ ਲਾਲਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਜਗਤ ਮਾਤਾ ਗੁਜਰ ਜੀ ਨੂੰ ਮੁਗਲ ਹਕੂਮਤ ਵੱਲੋਂ ਪੋਹ ਦੀਆਂ ਠੰਡੋ ਠਾਰ ਰਾਤਾਂ ਦੇ ਵਿੱਚ 3 ਦਿਨ ਕੈਦ ਰੱਖਿਆ ਗਿਆ ਤੇ ਸੰਗਤਾਂ ਵੱਲੋਂ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਲਈ ਆਇਆ ਜਾਂਦਾ ਹੈ। ਤੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਭਾਈ ਸਾਹਿਬ, ਕੀ ਇਤਿਹਾਸ ਜੋ ਡੂੰਘਾਈ ਨਾਲ ਜੁੜਿਆ ਹੋਇਆ, ਸੰਗਤਾਂ ਨਾਲ ਸਾਂਝਾ ਕਰੇ।
ਠੰਡਾ ਬੁਰਜ ਸਿੱਖ ਪੰਥ ਵਾਸਤੇ ਐਜੂਕੇਸ਼ਨ ਸੈਂਟਰ ਹੈ ਸਾਡਾ, ਜਿੱਥੇ ਬੈਠੇ ਮਾਂ ਗੁਜਰੀ ਜੀ ਜਿਵੇਂ ਗੁਰੂ ਲਾਲਾਂ ਨੂੰ, ਛੋਟੇ ਲਾਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਹਰ ਰੋਜ਼ ਸਿੱਖਿਆ ਦੇ ਕੇ ਸੂਬੇ ਦੀ ਸਭਾ ਵਿੱਚ ਭੇਜਦੇ ਆ 3 ਦਿਨ। ਤੋ ਉਹ ਸਿੱਖਿਆ ਸਾਡੇ ਵਾਸਤੇ, ਪੰਥ ਵਾਸਤੇ ਭਵਿੱਖ ਦੀ ਰੋਸ਼ਨੀ ਹੈ, ਸਾਡੇ ਵਾਸਤੇ ਮਸ਼ਾਲ ਹੈ ਕਿ ਸਿਦਕ ਕਿਵੇਂ ਨਿਭਣਾ ਹੈ, ਸੱਚ ਤੇ ਪਹਿਰਾ ਕਿਵੇਂ ਦੇਣਾ ਹੈ, ਦੁੱਖਾਂ ਵਿੱਚ ਕਿਵੇਂ ਖਿੜੇ ਰਹਿਣਾ ਹੈ, ਚੜ੍ਹਦੀ ਕਲਾ ਜ਼ਿੰਦਗੀ ਦਾ ਹਿੱਸਾ ਕਿਵੇਂ ਬਣਦੀ ਹੈ, ਮੁਸੀਬਤਾਂ ਦੇ ਨਾਲ ਟੱਕਰ ਕਿਵੇਂ ਲੈਣੀ ਹੈ, ਜ਼ਾਲਮਾਂ ਦੇ ਸਾਹਮਣੇ ਕਿਵੇਂ ਸਿਰ ਉੱਚਾ ਕਰਕੇ ਜਿਊਣਾ, ਸਵੈਮਾਨ ਗੈਰਤ ਦਿਖਾਉਂਦਾ ਸਾਨੂੰ ਠੰਡਾ ਬੁਰਜ। ਸੋ ਅੱਜ ਦਾ ਜਿਹੜਾ ਨੌਜਵਾਨ ਆ, ਉਹਦੇ ਵਾਸਤੇ ਠੰਡੇ ਬੁਰਜ ਤੋਂ ਵੱਡਾ ਆਦਰਸ਼ ਕੋਈ ਨਹੀਂ ਹੋ ਸਕਦਾ, ਜਿਹੜਾ ਅੱਜ ਮਾਯੂਸੀ ਦੇ ਆਲਮ ਵਿੱਚ ਢਹਿੰਦੀ ਕਲਾ 'ਚ ਤੁਰਿਆ ਜਾ ਰਿਹਾ। ਠੰਡੇ ਬੁਰਜ ਦੀ ਯਾਦ ਆਉਂਦਿਆਂ ਸਾਡੀ ਸੁਰਤ ਬਲਵਾਨ ਹੁੰਦੀ ਹੈ, ਆਤਮ ਵਿਸ਼ਵਾਸ ਹੁੰਦਾ, ਜਿਹੜਾ ਸਾਨੂੰ ਦੁੱਖਾਂ 'ਚ ਖਿੜੇ ਰਹਿਣ ਦੀ ਜਾਚ ਦੱਸਦਾ। 10 ਪੋਹ ਨੂੰ ਮਾਂ ਜੀ ਤੇ ਸਾਹਿਬਜ਼ਾਦੇ ਇਸ ਬੁਰਜ ਦੇ ਅੰਦਰ ਕੈਦ ਹੁੰਦੇ ਆ। 11 ਪੋਹ ਨੂੰ ਸਭਾ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਂ ਜੁਦਾ ਕਰਕੇ ਲਿਜਾਇਆ ਜਾਂਦਾ, ਜਿਹੜੇ ਕੱਲ੍ਹ ਤੋਂ ਭੁੱਖੇ ਭਾਣੇ ਇਸ ਸੀਤ ਬੁਰਜ ਦੇ ਅੰਦਰ ਕੈਦ ਨੇ। ਹਰ ਤਰ੍ਹਾਂ ਦਾ ਹਰਬਾ ਵਰਤਿਆ ਜਾਂਦਾ। ਫਿਰ 12 ਪੋਹ ਨੂੰ, ਫਿਰ 13 ਪੋਹ ਨੂੰ ਹਰ ਹੀਲਾ, ਹਰ ਧੋਖਾ, ਹਰ ਛਲ ਸਾਹਿਬਜ਼ਾਦਿਆਂ ਦੇ ਨਾਲ ਖੇਡਿਆ ਜਾਂਦਾ। ਮਾਤਾ ਜੀ ਦੀ ਸਿੱਖਿਆ, ਗੁਰੂ ਕੇ ਲਾਲ ਅੰਮ੍ਰਿਤ ਦੀ ਸ਼ਕਤੀ, ਵਿਵੇਕ ਬੁੱਧੀ ਉਹ ਬੜੇ ਵਿਚਾਰਸ਼ੀਲ ਨੇ, ਬੜੇ ਵਿਵੇਕਸ਼ੀਲ ਨੇ, ਜਿਹੜੇ ਸੂਬੇ ਦੀ ਸਭਾ ਦੇ ਅੰਦਰ ਹਰ ਸਵਾਲ ਦਾ ਜਵਾਬ ਦਿੰਦੇ ਆ ਤੇ ਆਪਣੇ ਸਵਾਲਾਂ ਨਾਲ ਜ਼ਾਲਮ ਸਭਾ ਨੂੰ ਨਿਰੁੱਤਰ ਕਰ ਦਿੰਦੇ ਆ। ਇਹ ਵੀ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਏਗਾ ਕਿ ਕੋਈ 7 ਵਰਿਆਂ ਦਾ, ਦੁਨੀਆ ਦੀਆਂ ਨਜ਼ਰਾਂ ਵਿੱਚ ਜੇ ਅਸੀਂ ਵੇਖੀਏ, ਜਿਹੜੇ ਸਿਰਫ ਕਾਇਆਂ ਨੂੰ ਵੇਖਦੇ ਆ, ਕਿ 7 ਵਰਿਆਂ ਦੀ ਬਾਲ ਉਮਰ ਤੇ ਕੋਈ ਆਪਣੀ ਵਕਾਲਤ ਸਭਾ 'ਚ ਖੜ੍ਹ ਕੇ ਆਪ ਕਰ ਰਿਹਾ ਹੋਵੇ ਤੇ ਵੱਡੇ ਵੱਡੇ ਆਲਮ ਮੂੰਹ 'ਚ ਉਂਗਲਾਂ ਪਾ ਕੇ ਨਿਰੁੱਤਰ ਹੋ ਰਹੇ ਹੋਣ। ਸੋ ਇਹ ਠੰਡਾ ਬੁਰਜ ਸਾਡੇ ਵਾਸਤੇ ਸਾਡੀ ਯੂਨੀਵਰਸਿਟੀ ਹੈ, ਸਾਨੂੰ ਸਿਦਕ ਵਿੱਚ ਜਿਊਣ ਦੀ ਜਿਹੜੀ ਜਾਚ ਸਿਖਾਉਂਦੀ ਹੈ। ਇਸ ਠੰਡੇ ਬੁਰਜ ਦੇ ਨਾਲ ਇਹ ਮਾਂ ਗੁਜਰੀ ਜੀ ਦਾ ਸ਼ਹੀਦੀ ਸਥਾਨ ਵੀ ਹੈ। ਮਾਂ ਗੁਜਰ ਕੌਰ ਜੀ ਠੰਡੇ ਬੁਰਜ ਦੇ ਅੰਦਰ ਸ਼ਹੀਦ ਹੋਏ ਨੇ ਜ਼ੁਲਮੋ ਸਿਤਮ ਸਹਿੰਦੇ ਹੋਏ। ਇਹਦੇ ਨਾਲ ਜੁੜੀ ਹੋਈ ਹੈ ਯਾਦ ਇੱਕ ਪਿਆਰੇ ਜਿਹੇ ਸੇਵਾਦਾਰ ਦੀ, ਜਿਨ੍ਹਾਂ ਦਾ ਨਾਂ ਲੈਂਦਿਆਂ ਸਿੱਖਾਂ ਦਾ ਸਿਰ ਸ਼ਰਧਾ ਨਾਲ ਝੁਕਦਾ ਤੇ ਹਰ ਸਿੱਖ ਦੀ ਰਸਨਾ ਤੋਂ ਨਿਕਲਦਾ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ, ਬਾਬਾ ਮੋਤੀ ਰਾਮ ਜੀ ਮਹਿਰਾ, ਜਿਹੜੇ ਗੁਰੂ ਪੂਰਨਿਆਂ ਤੇ ਇੰਨੇ ਚਲੇ ਕਿ ਜੇ ਗੁਰੂ ਸਰਬੰਸ ਕੁਰਬਾਨ ਕਰਦਾ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਵੀ ਉਹ ਪਵਿੱਤਰ ਰੂਹ ਹੈ, ਉਹ ਵੀ ਧਰਮ ਦੇ ਮਾਰਗ ਤੋਂ ਗੁਰੂ ਘਰ ਦੀ ਟਹਿਲ ਸੇਵਾ ਕਰਦਿਆਂ ਆਪਣਾ ਸਰਬੰਸ ਕੁਰਬਾਨ ਕਰ ਦਿੰਦਾ, ਸਾਰਾ ਪਰਿਵਾਰ ਕੁਰਬਾਨ ਕਰਦਾ। ਤਿੰਨ ਰਾਤਾਂ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੀ ਸੇਵਾ ਕਰਨ ਵਾਲਾ। ਜੇ ਅਸੀਂ ਕਹਿੰਦੇ ਨਾ ਕਿ ਦੁਨੀਆ ਦੇ ਲੋਕ ਆਪੋ ਆਪਣੀ ਵਿਚਾਰ ਐਂਗਲ ਤੋਂ ਵੇਖਦੇ ਆ, ਕੁਝ ਇਤਿਹਾਸਕ ਪੱਖ ਤੋਂ, ਕੁਝ ਮਾਇਕੀ ਪੱਖ ਤੋਂ, ਕਿ ਸਰਹੰਦ ਦੀ ਧਰਤੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ, ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਇੱਥੇ ਜ਼ਮੀਨ ਵਿਕੀ ਆ। ਉੱਥੇ ਦੁਨੀਆ ਵਿੱਚ ਇੰਨਾ ਮਹਿੰਗਾ ਦੁੱਧ ਵੀ ਕਿਤੇ ਨਹੀਂ ਵਿਕਿਆ ਜੋ ਇਸ ਧਰਤੀ ਤੇ ਇਸ ਠੰਡੇ ਬੁਰਜ ਦੇ ਅੰਦਰ ਵਿਕਿਆ ਹੋਏਗਾ। ਚਾਰ ਘੁੱਟਾਂ ਦੁੱਧ ਦੇ ਬਦਲੇ ਬਾਬਾ ਮੋਤੀ ਰਾਮ ਮਹਿਰਾ ਆਪਣੇ ਪਰਿਵਾਰ ਦੇ ਚਾਰ ਜੀਆਂ ਦੇ ਸਰੀਰ ਕੋਹਲੂ 'ਚ ਪੜਾ ਕੇ ਖੂਨ ਦੇ ਛੱਪੜ ਲੱਗਦੇ ਦਰਿਆ ਵਹਿ ਤੁਰਦੇ ਆ, ਔਰ ਏਡੀ ਵੱਡੀ ਕੀਮਤ ਦੁਨੀਆ 'ਚ ਕਿਸੇ ਨੇ ਨਹੀਂ ਚੁਕਾਈ ਹੋਏਗੀ ਸੇਵਾ ਦੀ, ਜੋ ਬਾਬਾ ਮੋਤੀ ਰਾਮ ਮਹਿਰਾ ਚੁਕਾਉਂਦੇ ਆ। ਜਿਨ੍ਹਾਂ ਦੇ ਪਿਤਾ ਸ਼ਹੀਦ ਹੁੰਦੇ ਅਨੰਦਪੁਰ ਸਾਹਿਬ ਭਾਈ ਹਰਾ ਸਿੰਘ ਜੀ, ਜਿਨ੍ਹਾਂ ਦੇ ਪੁੱਤਰ ਬਾਲ ਉਮਰ ਦੇ, ਸਾਹਿਬਜ਼ਾਦਿਆਂ ਦੀ ਉਮਰ ਦੇ ਭਾਈ ਨਰੈਣਾ ਜੀ, ਉਹਨਾਂ ਦੇ ਮਾਤਾ, ਮਾਤਾ ਲੱਧੋ ਜੀ, ਉਹਨਾਂ ਦੀ ਜੀਵਨ ਸਾਥਣ ਬੀਬੀ ਭੋਲੀ ਜੀ। ਔਰ ਕਿਸ ਤਰ੍ਹਾਂ ਦਾ ਜਜ਼ਬਾ ਹੈ ਕਿ ਜੇ ਗੁਰੂ ਦੇ ਲਾਲ ਦੁੱਖ ਵਿੱਚ ਨੇ ਤੇ ਅਸੀਂ ਸੁੱਖ ਦੀ ਰੋਟੀ ਖਾ ਕੇ ਨੀਂਦ ਕਿਵੇਂ ਸੌਂ ਸਕਦੇ ਹਾਂ। ਸੋ ਇਹ ਠੰਡਾ ਬੁਰਜ ਸਾਡੇ ਵਾਸਤੇ ਬਹੁਤ ਵੱਡੀ ਪ੍ਰੇਰਨਾ ਹੈ। ਇੱਕੋ ਹੀ ਯਤਨ ਹੈ ਕਿ ਦੁਨੀਆ ਦਾ ਹਰ ਸਿੱਖ ਬੱਚਾ ਆਪਣੀ ਸੁਰਤ ਨੂੰ ਠੰਡੇ ਬੁਰਜ ਲੈ ਕੇ ਜਾਏ। ਅਸੀਂ ਆਪਣੀ ਜ਼ਿੰਦਗੀ ਦੇ ਸੁੱਖ ਭੋਗਦੇ, ਵਾਹਿਗੁਰੂ ਸਭ ਖੁਸ਼ੀਆਂ ਬਖਸ਼ੇ, ਪਰ ਸੋਹਣੇ ਬਿਸਤਰਿਆਂ 'ਚ ਸੌਂਦੇ, ਚੰਗੇ ਭੋਜਨ ਛਕਦੇ, ਅਸੀਂ ਚੇਤੇ ਕਰੀਏ ਕਿ ਗੁਰੂ ਦੇ ਲਾਲਾਂ ਨੇ ਕਿਸ ਤਰ੍ਹਾਂ ਰਾਤਾਂ ਗੁਜ਼ਾਰੀਆਂ, ਜਿਨ੍ਹਾਂ ਨੂੰ ਖਾਣ ਲਈ ਭੋਜਨ ਨਹੀਂ ਮਿਲਿਆ, ਸੌਣ ਲਈ ਬਿਸਤਰਾ ਨਹੀਂ ਮਿਲਿਆ, ਪਰ ਰੋਜ਼ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਕਹਿੰਦੇ ਆ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸੋ ਉਹ ਜੁੜੀਆਂ ਹੋਈਆਂ ਸੁਰਤਾਂ ਬਲਵਾਨ ਹੋਣਗੀਆਂ, ਵੈਰਾਗੀ ਜ਼ਰੂਰ ਹੁੰਦੇ ਆ ਮਨ, ਪਰ ਸੱਚੀ ਮੁੱਚੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਠੰਡਾ ਬੁਰਜ। ਇਹਦਾ ਚਮਕਦਾ ਹੋਇਆ ਕਲਸ਼, ਇਹਦਾ ਉੱਚਾ ਮੁਨਾਰਾ ਬੁਰਜ ਦਾ ਖਾਲਸਾ ਪੰਥ ਦੀ ਅਣਖ ਤੇ ਆਉਣ ਵਾਲੀ ਦਸਤਾਰ ਦੇ ਬਰਾਬਰ ਜਾਪਦਾ ਮੈਨੂੰ, ਜਿਸ ਦੇ ਸਦਕਾ ਸਿੱਖ ਕੌਮ ਦੀ ਅੱਜ ਦਸਤਾਰ ਉੱਚੀ ਹੈ। ਜਿਸ ਦਸਤਾਰ ਨੂੰ ਸਾਹਿਬਜ਼ਾਦੇ ਨੇ ਆਪਣੇ ਖੂਨ ਨਾਲ ਰੰਗਿਆ, ਉਹ ਠੰਡੇ ਬੁਰਜ ਦੀ ਜਿਹੜੀ ਗੁੰਮਦ ਦੀ ਸ਼ਾਨ ਹੈ, ਉਹ ਖਾਲਸਾ ਪੰਥ ਦੀ ਗੈਰਤ ਬਣ ਕੇ ਦਸਤਾਰ ਦੇ ਪ੍ਰਤੀਕ ਵਾਂਗ ਉੱਚੀ ਅੱਜ ਚਮਕ ਰਹੀ ਹੈ।
ਸੋ ਸ਼ਹਾਦਤਾਂ ਭਰੀ ਧਰਤੀ ਹੈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ। ਇਸੇ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਜੀ ਨੂੰ ਵਿੱਚ 3 ਦਿਨ ਸਾਹਿਬਜ਼ਾਦਿਆਂ ਨੂੰ ਕੈਦ ਰੱਖਿਆ ਗਿਆ ਤੇ ਇੱਥੋਂ ਹੀ ਸਾਹਿਬਜ਼ਾਦਿਆਂ ਨੂੰ ਕਚਹਿਰੀ ਮੁਗਲ ਹਕੂਮਤ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਰਿਹਾ। ਤੇ ਇਹ ਵੀ ਦੱਸਣਾ ਬਣਦਾ ਹੈ ਕਿ ਜੋ ਮੁਗਲ ਹਕੂਮਤ ਵੱਲੋਂ ਇੱਥੇ ਪਹਿਰੇਦਾਰ ਖੜੇ ਕੀਤੇ ਜਾਂਦੇ ਸਨ, ਉਹਨਾਂ ਨੂੰ ਬਾਬਾ ਮੋਤੀ ਰਾਮ ਮਹਿਰਾ ਵੱਲੋਂ ਆਪਣੇ ਘਰ ਦੀ ਜੋ ਸਰਫੀਆਂ ਦੇ ਕੇ, ਲਾਲਚ ਦੇ ਕੇ, ਆਪਣੀ ਪਤਨੀ ਦੇ ਗਹਿਣੇ ਤੱਕ ਦੇ ਕੇ, ਲਾਲਚ ਦੇ ਵਿੱਚ ਰਿਸ਼ਵਤ ਦੇ ਤੌਰ ਤੇ ਬਾਬਾ ਮੋਤੀ ਰਾਮ ਮਹਿਰਾ ਜੋ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇਸ ਠੰਡੇ ਬੁਰਜ ਦੇ ਵਿੱਚ ਕੈਦ ਸਨ, ਉਹਨਾਂ ਨੂੰ ਦੁੱਧ ਪਿਲਾਉਣ ਲਈ ਜਾਂਦੇ ਸਨ। ਤੇ ਜਦੋਂ ਮੁਗਲ ਹਕੂਮਤ ਨਵਾਬ ਵਜੀਦ ਖਾਨ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਸੋ ਫਤਿਹਗੜ੍ਹ ਸਾਹਿਬ ਦੀ ਜੋ ਮਹਾਨ ਧਰਤੀ ਹੈ, ਕੁਰਬਾਨੀਆਂ ਭਰੀ ਧਰਤੀ ਹੈ, ਬੜੀਆਂ ਸ਼ਹੀਦੀਆਂ ਇਸ ਸਥਾਨ ਤੇ ਹੋਈਆਂ ਤੇ ਸੰਗਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕਰਨ ਲਈ ਪਹੁੰਚਦੀਆਂ ਹਨ। ਜਗਦੇਵ ਸਿੰਘ, PTC news, Fatehgarh Sahib.